ਪਾਕਿਸਤਾਨ ਤੋਂ ਹਥਿਆਰ ਲਿਆਉਣ ਦੇ ਤਹਿਤ ਐਨਆਈਏ ਦੀ ਵਿਸ਼ੇਸ਼ ਅਦਾਲਤ ਵੱਲੋਂ ਨੌਂ ਨੂੰ ਸਜ਼ਾ ਸੁਣਾਈ ਗਈ ਹੈ। ਬੀਤੇ ਕੱਲ ਹੋਈ ਇਸ ਸਜ਼ਾ ਦੇ ਐਲਾਨ ਦੇ ਵਿੱਚ ਛੇ ਨੂੰ ਉਮਰ ਕੈਦ ਹੋਈ ਹੈ ਤੇ ਤਿੰਨ ਨੂੰ ਦਸ ਦਸ ਸਾਲ ਦੀ ਸਜ਼ਾ ਹੋਈ ਹੈ। ਮੇਰੇ ਨਾਲ ਵਕੀਲ ਮੌਜੂਦ ਹੈਗੇ ਆ, ਇਹਨਾਂ ਦੇ ਹੱਕ ਦੇ ਵਿੱਚ ਕੇਸ ਲੜ ਰਹੇ ਸੀ। ਸਜ਼ਾ ਹੋਈ ਹੈ ਤੁਹਾਡੇ ਜਿਹੜੇ ਆਪਾਂ ਕਹੀਏ ਕਿ ਜਿਨ੍ਹਾਂ ਦੇ ਹੱਕ 'ਚ ਤੁਸੀਂ ਕੇਸ ਲੜ ਰਹੇ ਸੀ, ਛੇ ਨੂੰ ਉਮਰ ਕੈਦ ਹੋ ਗਈ। ਮਾਮਲਾ ਕੀ ਸੀਗਾ?
ਇਹ ਕੇਸ ਬਾਈ ਸਤੰਬਰ ਦੋ ਹਜ਼ਾਰ ਉੱਨੀ ਨੂੰ ਇੱਕ Punjab ਦੀ ਜਿਹੜੀ special operation cell Amritsar F I R lodge ਕਰਦੇ ਨੇ ਕਿ ਇੱਕ ਚੋਲ ਅ, ਚੋਲਾ ਸਾਹਿਬ ਦੇ ਨੇੜੇ ਹੈਗਾ ਬਿੱਲਿਆਂ ਵਾਲੀ ਬ੍ਰਿਜ, ਉੱਥੇ ਅਸੀਂ ਨਾਕਾ ਲਾਇਆ ਹੋਇਆ ਸੀ ਤੇ ਇੱਕ ਸਵਿਫਟ ਕਾਰ ਆਂਦੀ ਹੈ, ਉਹਦੇ 'ਚ ਚਾਰ ਬੰਦੇ ਅਰੈਸਟ ਹੁੰਦੇ ਨੇ। ਸੀਕ੍ਰੇਟ ਇਨਫੋਰਮੇਸ਼ਨ ਹੈ, ਉਹਨਾਂ ਕੋਲ ਸਾਨੂੰ ਪੰਜ ਏ ਕੇ ਸੰਤਾਲੀ ਐਮੂਨੀਸ਼ਨ ਤੇ ਮਿਲਦਾ ਹੈ। ਤੇ ਉਸ ਤੋਂ ਬਾਅਦ ਐਫ I R ਦਰਜ ਹੋਣ ਤੋਂ ਬਾਅਦ ਇੱਕ ਅਕਤੂਬਰ ਨੂੰ ਜਿਹੜਾ ਐਨ ਆਈ ਏ ਉਹਨੂੰ ਜਿਹੜਾ ਟੇਕ ਓਵਰ ਕਰ ਲੈਂਦੀ ਹੈ। ਜਦੋਂ ਪਰਚਾ ਦਰਜ ਹੁੰਦਾ ਹੈ ਤੇ ਅਸੀਂ ਚੌਵੀ ਤਰੀਕ ਦੇ ਕਰੀਬ ਉਥੇ ਰਿਮਾਂਡ ਇੰਪੋਜ਼ ਕਰਨ ਜਾਂਦੇ ਹਾਂ। ਮੈਂ ਇਲਾਕਾ ਮੈਜਿਸਟ੍ਰੇਟ ਨੂੰ ਕਿਹਾ ਕਿ ਜਨਾਬ, ਏ ਕੇ ਸੰਤਾਲੀ ਦਾ weight ਹੁੰਦਾ ਸੱਤ ਕਿਲੋ ਤੇ ਪੰਜ ਏ ਕੇ ਸੰਤਾਲੀ ਦਾ ਮਤਲਬ ਹੈ ਪੈਂਤੀ ਕਿਲੋ ਵਜ਼ਨ, ਐਮੂਨੀਸ਼ਨ ਦਾ weight ਹੈ, ਪਿਸਤੌਲ ਦਾ weight ਹੈ। ਸੋ ਜਿਹੜਾ ਡਰੋਨ ਹੁੰਦਾ, ਉਹ ਇੰਨਾ ਪਾਵਰਫੁਲ ਨਹੀਂ ਹੁੰਦਾ ਕਿ ਇੰਨਾ ਅੱਧਾ ਕੁਇੰਟਲ ਸਮਾਨ ਜਿਹੜਾ ਚੱਕ ਕੇ ਪਾਰ ਹੋ ਜਾਏ। ਉਸ ਤੋਂ ਬਾਅਦ ਜਦੋਂ ਐਨਆਈਏ ਕੋਲ ਜਾਂਦੀ ਹੈ, ਫਿਰ ਉਹ ਸਟੋਰੀ ਨੂੰ ਚੇਂਜ ਕਰ ਲੈਂਦੇ ਨੇ, ਉਹ ਫਿਰ ਉਹ ਸ਼ਿਫਟ ਕਰ ਲੈਂਦੇ ਨੇ ਕਿ ਪੰਜ ਛੇ ਰਾਉਂਡਸ ਦੇ ਵਿੱਚ ਸਮਾਨ ਆਇਆ ਹੈ। ਹੁਣ ਜਦੋਂ ਟ੍ਰਾਇਲ ਚੱਲਿਆ ਹੈ, ਚਲਾਨ ਪੇਸ਼ ਹੁੰਦਾ ਹੈ, ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਆਪ ਦੀ ਚਲਾਨ ਵਿੱਚ ਹੀ ਕਹਿੰਦੀ ਹੈ ਕਿ ਉਹਦੇ ਵਿੱਚ ਬਜ਼ੁਰਗ ਬਲਵੀਰ ਸਿੰਘ ਨੇ, ਜਿਨ੍ਹਾਂ ਦੀ ਉਸ ਵੇਲੇ ਉਮਰ ਅਰਾਊਂਡ ਸੱਤਰ ਸਾਲ ਹੈ, ਤੇ ਹਰਭਜਨ ਸਿੰਘ ਨੇ। ਉਹ ਕਹਿੰਦੀ ਹੈ ਕਿ ਇਹਨਾਂ ਦੇ ਖਿਲਾਫ ਯੂਏਪੀ ਮੇਡ ਆਊਟ ਨਹੀਂ ਹੁੰਦਾ, ਉਸ ਯੂਏਪੀ ਨਹੀਂ ਲਾਇਆ ਜਾਂਦਾ। ਸੈਕਸ਼ਨ ਇੱਕ ਸੌ ਇੱਕੀ, ਇੱਕੀ ਏ, ਇੱਕ ਸੌ ਬਾਈ, ਉਹਦਾ ਅਰਥ ਹੁੰਦਾ waging the war against state ਦੇ ਖਿਲਾਫ ਜੰਗ ਕਰਨਾ, ਉਹ ਵੀ ਨਹੀਂ ਲਾਇਆ ਜਾਂਦਾ। ਹੁਣ ਅਲਟੀਮੇਟਲੀ ਜਦੋਂ ਟ੍ਰਾਇਲ ਚੱਲਿਆ ਸੀ, ਕੋਰਟ ਨੂੰ ਇਹ ਦੱਸਿਆ ਹੈ ਕਿ ਜਿਹੜਾ ਸੀਕ੍ਰੀਟ ਇਨਫਾਰਮਰ ਹੈ, ਉਹ ਸਾਢੇ ਗਿਆਰਾਂ ਵਜੇ ਇਨਫੋਰਮ ਕਰਦਾ ਹੈ, ਪੰਦਰਾਂ ਮਿੰਟਾਂ 'ਚ ਸਾਰਾ ਕੁਝ ਡਿਸਕਸ ਵੀ ਹੋ ਜਾਂਦਾ ਹੈ ਤੇ ਨਾਲੋਂ ਨਾਲ ਹੀ ਜਿਹੜਾ ਵਾ ਏਆਈਜੀ ਸਾਰਾ ਕੁਝ ਹੋ ਕੇ ਤੇ ਦੋ ਵਜੇ ਨਾਕਾ ਵੀ ਲੱਗ ਜਾਂਦਾ ਉੱਥੇ। ਹੁਣ ਸਭ ਤੋਂ ਪਹਿਲੇ ਤੇ ਅਸੀਂ ਉਹਦੇ 'ਚ ਜਿਹੜੀ ਅਰੈਸਟ ਸੀ, ਉਹਦੀ ਕੰਟਰਾਡਿਕਸ਼ਨ ਜੱਜ ਸਾਹਿਬ ਨੂੰ ਦੱਸੀ ਹੈ ਕਿ ਕੰਟਰਾਡਿਕਸ਼ਨ ਕੀ ਹੈ। ਜਿਹੜਾ ਨਕਸ਼ਾ ਬਣਿਆ ਮੌਕੇ ਦਾ, ਉਹਦੇ ਵਿੱਚ ਕਾਰ ਹੀ ਨਹੀਂ ਹੈਗੀ ਜਿਹੜੀ ਕਹਿੰਦੇ ਆ ਕਿ ਜਿਹਦੇ 'ਚ ਅਸੀਂ ਹਥਿਆਰ ਫੜੇ ਨੇ। ਸੈਕਿੰਡ ਵਨ ਉਹਦੇ ਵਿੱਚ ਇਹ ਹੁੰਦਾ ਹੈ ਕਿ ਜਦੋਂ ਆਪਾਂ ਹਥਿਆਰਾਂ ਦੀ ਰਿਕਵਰੀ ਕਰਦੇ ਹਾਂ, ਕਾਨੂੰਨ ਕਹਿੰਦਾ ਹੈ ਕਿ ਜਿਹੜੀ ਸੀਲ ਵੈਪਨ ਮੌਕੇ ਤੇ ਨਾਲੋਂ ਨਾਲ ਵਨ ਬਾਈ ਵਨ ਹੋਣੇ ਚਾਹੀਦੇ ਤੇ ਉਹਨਾਂ ਨੂੰ ਨਾਲੋਂ ਨਾਲ ਹੀ ਮਾਲਖਾਨੇ 'ਚ ਜਮ੍ਹਾਂ ਕਰਾਇਆ ਜਾਣਾ ਜ਼ਰੂਰੀ ਹੈ। ਕ੍ਰਾਸ ਐਗਜ਼ਾਮੀਨੇਸ਼ਨ ਦੇ ਵਿੱਚ ਅਫਸਰ ਵੀ ਕਹਿੰਦੇ ਨੇ ਜੀ ਅਸੀਂ ਨਾਲੋਂ ਨਾਲ ਸੀਲ ਕਰਕੇ ਤੇ ਨਾਲੋਂ ਨਾਲ ਮਾਲਖਾਨੇ 'ਚ ਜਮ੍ਹਾਂ ਕਰਾ ਦਿੱਤਾ ਹੈ। ਇੱਕ ਤੁਹਾਡੀ ਏਐਨਆਈ ਏਜੰਸੀ ਹੈ, ਨਿਊਜ਼ ਏਜੰਸੀ, ਉਹਦੇ ਵਿੱਚ ਅਗਲੇ ਦਿਨ ਟੇਬਲ ਤੇ ਚਾਦਰ ਰੱਖ ਕੇ ਸਾਰੇ ਹਥਿਆਰਾਂ ਦਾ ਡਿਸਪਲੇ ਹੋਇਆ। ਫਿਰ ਅਸੀਂ ਕੋਰਟ ਨੂੰ ਦੱਸਿਆ ਹੈ ਕਿ ਕਾਨੂੰਨ ਦੇ ਮੁਤਾਬਕ ਜਦੋਂ ਤੁਸੀਂ ਓਪਨ ਕਰ ਦਿੰਦੇ ਹੋ ਹਥਿਆਰਾਂ ਨੂੰ, ਸੀਲ ਨੂੰ, ਇਹਦਾ ਮਤਲਬ ਉਹ ਰਿਕਵਰੀ ਨਹੀਂ ਮੰਨੀ ਜਾਂਦੀ, ਡਾਊਟਫੁਲ ਹੋ ਗਿਆ ਨਾ ਤੁਹਾਡਾ।
ਤੀਸਰੀ ਗੱਲ ਹੈ ਕਿ ਇਹਦੇ 'ਚ ਕਾਨੂੰਨ ਕਹਿੰਦਾ ਹੈ ਕਿ ਮੌਕੇ ਤੇ ਇੰਡੀਪੈਂਡੈਂਟ ਗਵਾਹ ਹੋਣਾ ਬੜਾ ਜ਼ਰੂਰੀ ਹੈ, ਤੇ ਉਹ ਜਗ੍ਹਾ ਜਿਹੜੀ ਹੈ ਉਹ ਸੌ ਮੀਟਰ ਦੀ ਦੂਰੀ 'ਚ ਗੁਰਦੁਆਰਾ ਸਾਹਿਬ ਹੈ ਨਾਕੇ ਦੇ ਇੱਕ ਪੁਆਇੰਟ ਤੇ, ਦੂਜੇ ਪੁਆਇੰਟ ਤੇ ਲੰਗਰ ਘਰ ਹੈ, ਤੀਜੇ ਪੁਆਇੰਟ ਤੇ ਪੁਲ ਹੈ, ਮਤਲਬ ਵਾਕਿੰਗ ਡਿਸਟੈਂਸ ਤੇ ਸਾਰਾ ਕੁਝ ਹੈ। ਨਾ ਤੇ ਜਦੋਂ ਤੁਸੀਂ ਸਾਢੇ ਸੱਤ ਘੰਟੇ ਉੱਥੇ ਰਹੇ ਹੋ, ਨਾ ਤੇ ਕਿਸੇ ਗੁਰਦੁਆਰਾ ਸਾਹਿਬ ਦੇ ਕਿਸੇ ਸੇ- ਅ, ਉੱਥੇ ਸੰਗਤ ਦੀ ਸਟੇਟਮੈਂਟ ਰਿਕਾਰਡ ਹੋਈ ਹੈ, ਨਾ ਹੀ ਇਹਨਾਂ ਨੇ ਕਿਸੇ ਗ੍ਰੰਥੀ ਦੀ ਕੀਤੀ ਹੈ। ਉੱਥੇ ਆਲੇ ਦੁਆਲੇ ਘਰ ਨੇ, ਡੇਰੇ ਨੇ, ਉਹਨਾਂ ਦੀ ਵੀ ਕੋਈ ਸਟੇਟਮੈਂਟ ਰਿਕਾਰਡ ਨਹੀਂ ਹੋਈ। ਤੇ ਜਿਹੜਾ ਇਹਨਾਂ ਨੇ ਇੱਕ ਗਵਾਹ ਖੜਾ ਕੀਤਾ ਮੌਕੇ ਦਾ ਇੰਡੀਪੈਂਡੈਂਟ, ਉਹ ਕੋਰਟ 'ਚ ਹੀ ਨਹੀਂ ਆਇਆ ਕਦੇ। ਤੇ ਜਿਹੜੇ ਅਫਸਰ ਨੇ ਉਹਨਾਂ ਦੇ ਵਿੱਚ ਐਨਆਈਏ ਦੀ ਜਿਹੜੀ ਏਆਈਜੀ ਸੀ, ਉਹ ਕਦੇ ਮੌਕੇ ਤੇ ਹੀ ਨਹੀਂ ਗਈ। ਕਹਿ ਰਹੀ ਹੈ ਪਰ ਉਹਨੂੰ ਇਹ ਨਹੀਂ ਪਤਾ ਹੈਗਾ ਕਿ ਇੱਥੇ ਗੁਰਦੁਆਰਾ ਸਾਹਿਬ ਵੀ ਹੈਗਾ ਹੈ, ਉਹ ਕਹਿੰਦੀ ਮੈਨੂੰ ਪਤਾ ਹੀ ਨਹੀਂ ਹੈ। ਜਿਹੜੇ ਅਫਸਰ ਨੇ ਉਹਨਾਂ ਦੇ ਵਿੱਚੋਂ ਕਈ ਨੂੰ ਲੋਕੇਸ਼ਨ ਹੀ ਨਹੀਂ ਪਤਾ ਹੈ। ਸੈਕਿੰਡ ਪੁਆਇੰਟ, ਇੱਕ ਗੁਰਦੁਆਰਾ ਚਰਨ ਕਮਲ ਟਾਂਡਾ ਹੈ, ਉਹਦਾ ਵੀ ਇਹਨਾਂ ਨੂੰ ਕੁਝ ਨਹੀਂ ਪਤਾ ਹੈਗਾ। ਅਸੀਂ ਜੱਜ ਸਾਹਿਬ ਨੂੰ ਦੱਸਿਆ ਕਿ ਇਹ ਜਿਹੜਾ ਕੇਸ ਹੈ ਐਸਐਸਓਸੀ ਨੇ ਟੇਬਲ ਤੇ ਬਹਿ ਕੇ ਤਿਆਰ ਕੀਤਾ ਹੈ, ਇਹਦੇ ਵਿੱਚ ਕੋਈ ਅਫਸਰ ਮੌਕੇ ਤੇ ਨਹੀਂ ਗਿਆ ਹੈ, ਇਹ ਸਾਰਾ ਕੁਝ ਝੂਠਾ ਕੇਸ ਹੈ। ਫਿਰ ਕੋਰਟ ਨੂੰ ਬਹੁਤ ਲੰਬੀ ਡਿਸਕਸ਼ਨ ਹੋ ਜਾਏਗੀ, ਵਨ ਬਾਈ ਵਨ ਟ੍ਰਾਇਲ ਦੇ ਵਿੱਚ ਇਹਨਾਂ ਦੀ ਹਰ ਗੱਲ ਫੇਲ ਕਰ ਦਿੱਤੀ। ਸੋ ਸਾਡਾ ਕੱਲ ਆਬਜੈਕਸ਼ਨ ਪਰਸੋਂ ਇਹ ਸੀ, ਜਦੋਂ ਰਾਤ ਨੂੰ ਜਜਮੈਂਟ ਆਈ ਹੈ, ਕਿ ਜਿਹੜੇ ਬੰਦਿਆਂ ਦੇ ਖਿਲਾਫ ਐਨਆਈਏ ਕਹਿ ਰਹੀ ਹੈ ਕਿ ਯੂਏਪੀਏ ਇਹਨਾਂ ਦੇ ਖਿਲਾਫ ਮੇਡ ਆਊਟ ਨਹੀਂ ਹੁੰਦਾ ਹੈਗਾ ਹੈ, ਤੇ ਇਹਨਾਂ ਦੇ ਖਿਲਾਫ ਇੱਕ ਸੌ ਇੱਕੀ, ਇੱਕ ਸੌ ਇੱਕੀ ਏ, ਇੱਕ ਸੌ ਬਾਈ ਮੇਡ ਆਊਟ ਨਹੀਂ ਹੁੰਦੀ, ਤੇ ਇਹ ਬਜ਼ੁਰਗ ਬੰਦਾ ਹੈ। ਇੱਕ ਜਿਹੜੇ ਬਲਵੀਰ ਸਿੰਘ ਨੇ, ਉਹ ਕਾਰਡੀਓਮਾਇਓਪੈਥੀ ਦੇ ਪੇਸ਼ੈਂਟ ਨੇ। ਕਾਰਡੀਓਮਾਇਓਪੈਥੀ ਹੁੰਦੀ ਹੈ ਕਿ ਹਾਰਟ ਪੰਪ ਨਹੀਂ ਕਰਦਾ ਪ੍ਰੋਪਰ, ਉਹ ਉਹ ਜਿਹੜਾ ਹੁੰਦਾ ਹੈ ਲਾਈਫ ਥ੍ਰੈਟਨਿੰਗ ਹੁੰਦਾ ਹੈ। ਸੋ ਤੁਸੀਂ ਇੰਨੀ ਹਾਰਡ ਨਾ ਕਰੋ। ਇਸ ਪੂਰੇ ਟ੍ਰਾਇਲ ਦੇ ਵਿੱਚ ਜਿਹੜੀ ਐਨਆਈਏ ਦੀ ਚੀਫ ਇਨਵੈਸਟੀਗੇਸ਼ਨ ਅਫਸਰ ਹੈ, ਉਹ ਆਪ ਮੰਨਦੀ ਹੈ, ਪੂਰੇ ਚਲਾਨ 'ਚ ਕਿਤੇ ਵੀ ਇੱਕ ਲਾਈਨ ਨਹੀਂ ਹੈਗੀ ਵੀ ਇਹਨਾਂ ਨੇ ਕੋਈ ਪਹਿਲੇ ਕੋਈ ਇਸ ਕਿਸਮ ਦਾ ਐਕਸ਼ਨ ਕੀਤਾ ਹੋਏ। ਨਾ ਹੀ ਉਹਨਾਂ ਕੋਲ ਇਸ ਵਿੱਚ ਸਬੂਤ ਹੈ ਕਿ ਇਹਨਾਂ ਨੇ ਕਿਸੇ ਬੰਦੇ ਨੂੰ ਮਾਰਨਾ ਸੀ, ਨਾ ਹੀ ਉਹਦੇ ਵਿੱਚ ਕੋਈ ਇਸ ਕਿਸਮ ਦਾ ਪ੍ਰੂਫ ਹੈਗਾ ਕਿ ਉਹਨਾਂ ਨੇ ਕਿਸੇ ਜਗ੍ਹਾ ਤੇ ਧਮਾਕਾ ਕਰਨਾ ਸੀ। ਐਨਆਈਏ ਦੀ ਚੀਫ ਆਪ ਮੰਨ ਰਹੀ ਹੈ। ਫਿਰ ਜੇ ਤੁਸੀਂ ਵਰਸਟ ਟੂ ਵਰਸਟ ਇਹ ਕੇਸ ਮੰਨ ਵੀ ਲਓ ਤੇ ਇਹ ਕੇਸ ਵੱਧ ਤੋਂ ਵੱਧ ਇੱਕ ਰਿਕਵਰੀ ਦੇ ਵਿੱਚ ਹੈਗਾ। ਰਿਕਵਰੀ ਹੈ ਨਾ, ਇਹਦੇ ਵਿੱਚ ਕੋਈ ਕਤਲ ਨਹੀਂ ਹੋਇਆ, ਕੋਈ ਵਿਸਫੋਟ ਨਹੀਂ ਹੋਇਆ ਕੋਈ। ਸੋ ਜਿਹੜੀ ਕਨਸਪੀਰੇਸੀ ਦੀ ਥਿਊਰੀ ਹੈ, ਉਹ ਇਹਨਾਂ ਦਾ ਜਿਹੜਾ ਆਪ ਦਾ ਗਵਾਹ ਸੀ ਅਰਸ਼ਦੀਪ ਸਿੰਘ ਜੇਲ੍ਹ ਸੁਪਰਡੈਂਟ, ਉਹ ਮੰਨ ਗਿਆ ਕਿ ਤਿੰਨ ਬੰਦੇ ਜੇਲ੍ਹ 'ਚ ਕਦੇ ਇਕੱਠੇ ਨਹੀਂ ਰਹੇ, ਔਨ ਰਿਕਾਰਡ ਆ ਗਿਆ ਹੈ। ਤੇ ਫਿਰ ਇਹ ਸਾਰੀ ਜਦੋਂ ਥਿਊਰੀ ਫੇਲ ਹੋ ਗਈ ਹੈ, ਇਹ ਜਿਹੜੀ ਉਮਰ ਕੈਦ ਹੁੰਦੀ ਹੈ, ਇਹ ਤਾਂ ਹੁੰਦੀ ਹੈ ਵਰਸਟ ਟੂ ਵਰਸਟ ਕੇਸਸ, ਜਿੱਥੇ ਕਤਲ ਹੋਇਆ ਹੋਏ, ਜਿੱਥੇ ਬਹੁਤ ਹੀਨੀਅਸ ਕ੍ਰਾਈਮ ਹੋਇਆ ਹੋਏ। ਤੇ ਮੈਂ ਕੋਰਟ ਦੇ ਵਿੱਚ ਔਨ ਰਿਕਾਰਡ ਕ੍ਰਾਸ ਐਗਜ਼ਾਮੀਨੇਸ਼ਨ ਦੇ ਵਿੱਚ ਗੱਲ ਐਸਟੈਬਲਿਸ਼ ਕੀਤੀ ਹੈ ਕਿ ਇਹ ਝੂਠਾ ਕੇਸ ਇਹਨਾਂ ਮੁੰਡਿਆਂ ਤੇ ਤਾਂ ਪਲਾਂਟ ਕੀਤਾ ਹੈ ਕਿ ਉਹਨਾਂ ਦਿਨਾਂ ਦੇ ਵਿੱਚ ਕਰਤਾਰਪੁਰ ਕੋਰੀਡੋਰ ਖੁੱਲ੍ਹਣਾ ਸੀ, ਏਜੰਸੀਆਂ ਨਹੀਂ ਸੀ ਚਾਹੁੰਦੀਆਂ ਕਿ ਸਿੱਖ ਕਰਤਾਰਪੁਰ ਸਾਹਿਬ ਜਾਣ। ਉਸ ਕਰਕੇ ਜਿਹੜਾ ਇਹ ਝੂਠਾ ਕੇਸ ਹੈ, ਕਮਰੇ ਦੇ ਵਿੱਚ ਬਹਿ ਕੇ ਇਹ ਐਨਆਈਏ ਦੇ ਦਫ਼ਤਰ 'ਚ ਤਿਆਰ ਹੋਇਆ ਹੈ।
ਝੂਠੀ ਸਟੋਰੀ ਬਣਾਈ ਹੈ। ਜਿਹੜੇ ਹਥਿਆਰ ਨੇ, ਉਹਦੀ ਮੈਂ ਹਾਈ ਕੋਰਟ 'ਚ ਕੇਸ ਪੈਂਡਿੰਗ ਹੈ। ਹਾਈ ਕੋਰਟ ਨੇ ਸੋ ਮੋਟੋ ਵਿੱਚ ਲਿਆ, ਸੋ ਮੋਟੋ ਲਿਆ ਕੇਸ 'ਚ। Punjab ਪੁਲਿਸ ਦੇ ਮਾਲਖਾਨਿਆਂ ਦੇ ਵਿੱਚੋਂ ਹਥਿਆਰ ਗਾਇਬ ਨੇ। Punjab ਪੁਲਿਸ ਦੇ ਦੋ ਟੌਪ ਆਫੀਸਰ ਸੀ, ਇੱਕ ਤਰਨਤਾਰਨ ਦਾ ਇੰਸਪੈਕਟਰ ਨਰੰਗ ਸਿੰਘ ਹੈ, ਜਲੰਧਰ ਦੇ ਵਿੱਚ ਇੰਸਪੈਕਟਰ ਇੰਦਰਜੀਤ ਸਿੰਘ ਹੈ। ਔਨ ਰਿਕਾਰਡ ਹੈ, ਤੁਸੀਂ ਮੀਡੀਆ 'ਚ ਦੇਖ ਲਓ, ਉਹਨਾਂ ਕੋਲੇ ਏ ਕੇ ਸੰਤਾਲੀ ਫੜੀਆਂ ਗਈਆਂ ਨੇ। ਸੋ ਪੁਲਿਸ ਕੋਲ ਤੇ ਆਪ ਦਾ ਜਿਹੜਾ ਇੰਨਾ ਦੋ ਨੰਬਰ ਦਾ ਅਸਲਾ ਪਿਆ ਹੈ, ਉਹ ਕਿਸੇ ਤੇ ਵੀ ਪਲਾਂਟ ਕਰ ਸਕਦੇ। ਸੋ ਇਸ ਕੇਸ ਦੇ ਵਿੱਚ ਜਿਹੜਾ ਇਹਨਾਂ ਨੇ ਬਹੁਤ ਧੱਕਾ ਕੀਤਾ ਹੈ। ਤੇ ਦੂਸਰੀ ਗੱਲ, ਜਿਹੜਾ ਇਹ ਐਕਟ ਹੈ ਐਨਆਈਏ ਦਾ, ਉਹ ਕਹਿੰਦਾ ਕਿ ਸਪੀਡੀ ਟ੍ਰਾਇਲ ਹੋਣਾ ਚਾਹੀਦਾ, day to day, special act ਹੈਗਾ। ਸਾਢੇ ਪੰਜ ਸਾਲ ਇਸ ਟ੍ਰਾਇਲ ਨੂੰ ਲਾਤੇ ਨੇ। ਜਿਹੜੀ ਜਦੋਂ ਏਸੀ ਜੱਜ ਸਾਹਿਬ ਦੀ ਕੋਰਟ ਵਿੱਚ ਕੇਸ ਚੱਲਦੇ ਨੇ ਪੁਲਿਸ ਅਫਸਰਾਂ ਦੇ ਖਿਲਾਫ, ਉਹਨਾਂ ਨੂੰ ਦਸ ਦਸ ਸਾਲ ਦੀ ਵੀ ਸਜ਼ਾ ਕੀਤੀ ਜਾਂਦੀ ਹੈ, ਜਿਨ੍ਹਾਂ ਨੇ ਕਤਲ ਕੀਤੇ ਨੇ, ਹੀਨੀਅਸ ਕ੍ਰਾਈਮ ਕੀਤੇ ਨੇ। ਤੇ ਸਾਡਾ
ਨਹੀਂ, ਤੁਸੀਂ ਕੁੱਲ ਮਿਲਾ ਕੇ ਇਹ ਕਹਿਣਾ ਚਾਹੁੰਦੇ ਹੋ ਕਿ ਅਦਾਲਤ ਵੱਲੋਂ ਇਸ ਮਾਮਲੇ ਦੇ ਵਿੱਚ ਪਾਰਸ਼ੈਲਿਟੀ ਕੀਤੀ ਗਈ ਹੈ?
ਬਿਲਕੁਲ ਬਾਇਸ ਡਿਸੀਜਨ ਹੈਗਾ ਜੀ। ਇਹ, ਸਾਰਾ ਕੇਸ ਜਿਹੜਾ ਡਿਮੋਲਿਸ਼ ਹੋ ਗਿਆ ਕ੍ਰਾਸ ਐਗਜ਼ਾਮੀਨੇਸ਼ਨ ਦੇ ਵਿੱਚ, ਉਹਦੇ ਬਾਵਜੂਦ ਵੀ ਇਹ ਜਿਹੜਾ ਦਬਾਅ ਹੇਠ ਫੈਸਲਾ ਹੈ। ਤੇ ਜਦੋਂ ਕੋਈ ਕੇਸ, ਮਤਲਬ ਤੁਸੀਂ ਦੇਖੋ ਕਿ ਜਦੋਂ ਤੇ ਪੁਲਿਸ ਵਾਲਿਆਂ ਦੇ ਖਿਲਾਫ ਹੁੰਦਾ ਹੈ, ਉਦੋਂ ਤੇ ਅਦਾਲਤਾਂ ਬਿਲਕੁਲ ਲੋਅਰ ਸਾਈਡ ਚੂਜ਼ ਕਰਦੀਆਂ ਨੇ।
ਮੈਂ ਇੱਕ ਸਵਾਲ ਦਾ ਜਵਾਬ ਦਿਓ ਕਿ ਜਿਨ੍ਹਾਂ ਨੂੰ ਸਜ਼ਾ ਹੋਈ ਹੈ, ਕੋਈ ਉਹਨਾਂ ਤੇ ਪਹਿਲਾਂ ਕੋਈ ਕੇਸ ਚੱਲ ਰਹੇ ਸੀਗੇ ਜਾਂ ਨਹੀਂ ਚੱਲ ਰਹੇ ਸੀਗੇ?
ਉਹਨਾਂ ਦੇ ਵਿੱਚ ਇਵੇਂ ਹੈ, ਜਿਹੜੇ ਬਲਵੀਰ ਸਿੰਘ ਤੇ ਭਜਨ ਸਿੰਘ ਨੇ, ਉਹਨਾਂ ਦਾ ਕੋਈ ਪ੍ਰੀਵੀਅਸ ਕ੍ਰਿਮੀਨਲ ਰਿਕਾਰਡ ਨਹੀਂ ਹੈ। ਈਵਨ ਬਲਵੀਰ ਸਿੰਘ ਹੋਣਾ ਦਾ ਤਾਂ ਕੋਈ ਫੇਸਬੁੱਕ ਅਕਾਊਂਟ ਨਹੀਂ ਹੈ, ਕੋਈ ਉਹਨਾਂ ਦੀ ਡਿਸਕਲੋਜ਼ਰ ਸਟੇਟਮੈਂਟ ਨਹੀਂ ਹੈ। ਪੂਰੇ ਚਲਾਨ ਦੇ ਵਿੱਚ ਇੱਕ ਹੀ ਐਲੀਗੇਸ਼ਨ ਹੈ ਕਿ ਬਾਈ ਤਰੀਕ ਨੂੰ ਅਰੈਸਟ ਕੀਤਾ ਹੈ। ਨਾ ਉਹਨਾਂ ਤੋਂ ਕੋਈ ਰਿਕਵਰੀ ਹੋਈ ਹੈ ਉਸ ਤੋਂ ਬਾਅਦ, ਨਾ ਉਹਨਾਂ ਕੋਲ ਕੁਝ ਹੋਇਆ ਹੈ। ਤੇ ਕੁਝ ਬੰਦਿਆਂ ਤੇ ਕੁਝ ਵਿੱਚ ਪਰਚੇ ਹੈਗੇ ਨੇ। ਸੋ ਸਾਡਾ ਤੇ ਮੇਨ ਫੋਕਸ ਇਹ ਹੈ ਕਿ ਜਿਹੜੀ
ਕੇਜੀ ਕੇਜੀਐਫ ਨਾਲ ਜੁੜੇ ਸੀ, ਖਾਲਿਸਤਾਨ ਜਿੰਦਾਬਾਦ ਫੋਰਸ ਦੇ ਨਾਲ ਜੁੜੇ ਹੋਏ ਸੀਗੇ ਵਿਅਕਤੀ।
ਇਹ ਪੁਲਿਸ ਦਾ ਐਲੀਗੇਸ਼ਨ ਹੈ, ਉਹਨੂੰ ਪ੍ਰੂਵ ਕਰਨ ਲਈ ਤਾਂ ਕੋਈ ਚੀਜ਼ ਨਹੀਂ ਹੈਗੀ। ਕਨੈਕਟ ਤਾਂ ਇਹ ਹਰ ਬੰਦੇ ਨੂੰ ਅੱਤਵਾਦੀ ਕਹਿ ਦਿੰਦੇ ਨੇ। ਜਿਸ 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 ਕਿਸਮ ਦਾ ਪੁਲਿਸ ਦਾ ਰਵੱਈਆ ਹੈ, ਐਨਆਈਏ ਦਾ ਰਵੱਈਆ ਹੈ, ਜੇ ਇਹਨਾਂ ਦਾ ਵਸ ਚੱਲੇ ਤੇ ਪੂਰੀ ਸਿੱਖ ਕੌਮ ਨੂੰ ਅੱਤਵਾਦੀ ਕਹਿ ਸਕਦੇ ਨੇ। ਤੇ ਜਿਹੜੀ ਅਦਾਲਤਾਂ ਨੇ, ਤੁਸੀਂ ਜਿਹੜਾ ਸਵਾਲ ਕਰਨ ਕਰੋ, ਕਿਹੜਾ ਹੈਗਾ?
ਕੀ ਅਦਾਲਤ 'ਚ ਸਟੈਬਲਿਸ਼ ਨਹੀਂ ਕਰ ਪਾਏ ਕਿ ਉਹ ਕੇਜੀਐਫ ਨਾਲ ਜੁੜੇ ਹੋਏ ਹੈ?
ਬਿਲਕੁਲ ਸਟੈਬਲਿਸ਼ ਨਹੀਂ ਹੋਇਆ ਜੀ। ਕੇਜੀਐਫ ਨਾਲ ਤੁਸੀਂ ਕਿਵੇਂ ਸਟੈਬਲਿਸ਼ ਕਰ ਸਕਦੇ ਹੋ? ਤੁਸੀਂ ਤੇ ਇਹ ਸਾਰਾ ਕੁਝ ਝੂਠ ਮਾਰਦੇ ਹੋ। ਹੁਣ ਇੱਥੇ ਪ੍ਰੋਬਲਮ ਕੀ ਹੈਗੀ ਹੈ ਕਿ ਜਿਹੜਾ
ਜਿਹੜੀ ਜਿਹੜੀ ਸਜ਼ਾ ਹੋਈ ਹੈ, ਉਸ ਦੇ ਵਿੱਚ ਆਰਡਰਾਂ 'ਚ ਕੀ ਲਿਖਿਆ ਹੋਇਆ ਕਿ ਸਿਰਫ ਰਿਕਵਰੀ ਕਰਕੇ ਇਹ ਸਜ਼ਾ ਹੋਈ ਹੈ?
ਦੇਖੋ, ਜੋ ਐਨਆਈਏ ਦਾ ਇਹ ਕੁਝ ਬੰਦਿਆਂ ਦੇ ਤੇ ਐਨਆਈਏ ਦਾ ਚਲਾਨ ਹੀ ਰੀਪਰੋਡਿਊਸ ਕਰ ਦਿੱਤਾ ਹੈ। ਜਿਹੜੀ ਡਿਫੈਂਸ ਹੈ, ਸੁਪਰੀਮ ਕੋਰਟ ਕਹਿੰਦੀ ਹੈ ਕਿ ਜਿੰਨਾ ਪ੍ਰੋਸੀਕਿਊਸ਼ਨ ਵਿਟਨੈਸ ਦਾ ਮੁੱਲ ਹੈ, ਓਨਾ ਇਕੁਅਲੀ ਜਿਹੜਾ ਡਿਫੈਂਸ ਵਿਟਨੈਸ ਦਾ ਮੁੱਲ ਹੈ। ਜਦੋਂ ਕ੍ਰਾਸ ਐਗਜ਼ਾਮੀਨੇਸ਼ਨ 'ਚ ਸਾਰਾ ਕੇਸ ਟੁੱਟ ਗਿਆ, ਲੇਅਰ ਬਾਈ ਲੇਅਰ ਟੁੱਟ ਗਿਆ, ਉੱਥੇ ਹਰ ਚੀਜ਼ ਇਹਨਾਂ ਦੀ ਪ੍ਰੂਵ ਨਹੀਂ ਹੋਈ। ਕੋਰਟ ਨੂੰ ਅਸੀਂ ਵੈਲ ਐਕਸਪਲੇਨ ਕੀਤਾ ਹੈ ਕਿ ਜਦੋਂ ਇਹ ਜਿਹੜੀ ਕੰਟਰਾਡਿਕਸ਼ਨ ਹੈਗੀ ਹੈ, ਅਰੈਸਟ ਤੇ ਰਿਕਵਰੀ ਕੰਟਰਾਡਿਕਟਰੀ ਹੈਗੀਆਂ ਨੇ, ਹਰ ਚੀਜ਼ ਓਪਨ ਸਪੇਸ ਤੋਂ ਹੋ ਰਹੀ ਹੈ, ਕਿਸੇ ਗੱਲ ਦਾ ਕੋਈ ਮੌਕੇ ਦਾ ਗਵਾਹ ਹੀ ਨਹੀਂ ਹੈਗਾ।
ਪੁਲਿਸ ਕਹੀ ਜਾਂਦੀ ਹੈ, ਜੇ ਤੁਸੀਂ ਐਵੇਂ ਹੀ ਮੰਨਣਾ ਫਿਰ ਤੇ ਟ੍ਰਾਇਲ ਕਰਨ ਦੀ ਵੀ ਲੋੜ ਨਹੀਂ, ਫਿਰ ਤੇ ਤੁਸੀਂ ਬੰਦੇ ਨੂੰ ਚਲਾਨ ਪੇਸ਼ ਕਰੋ ਤੇ ਸਜ਼ਾ ਸੁਣਾ ਦਿਓ। ਫਿਰ ਇਹਨਾਂ ਚੀਜ਼ਾਂ ਦੀ ਲੋੜ, ਟ੍ਰਾਇਲ, ਕ੍ਰਾਸ ਐਗਜ਼ਾਮੀਨੇਸ਼ਨ ਦੀ ਲੋੜ ਕੀ ਹੈਗੀ ਹੈ? ਫਿਰ ਡਿਫੈਂਸ ਐਵੀਡੈਂਸ ਦੀ ਕੀ ਲੋੜ ਹੈਗੀ ਹੈ?
ਠੀਕ ਹੈ। ਤਾਂ ਸਿੱਧੇ ਤੌਰ ਤੇ ਕਰੀਏ ਅ, ਕਹੀਏ ਬੜੇ ਸਵਾਲ ਖੜੇ ਕੀਤੇ ਜਾ ਰਹੇ ਹੈ। ਜੋ ਸਜ਼ਾ ਹੋਈ ਹੈ, ਕਹਿੰਦੇ ਰਿਕਵਰੀ ਸਿਰਫ ਹੋਈ ਹੈਗੀ ਹੈ, ਉਹ ਦਿਖਾਈ ਜਾ ਰਹੀ ਹੈਗੀ ਹੈ, ਪਰ ਕੋਈ ਕਤਲ ਦੀ ਸਾਜ਼ਿਸ਼ ਜਾਂ ਕੋਈ ਕਤਲ ਹੋਇਆ ਹੋਵੇ ਐਸਟੈਬਲਿਸ਼ ਨਹੀਂ ਕਰ ਅ, ਪਾਈ ਹੈਗੀ ਹੈ ਪੁਲਿਸ, ਐਨਆਈਏ ਦੀ ਏਜੰਸੀਆਂ। ਤਾਂ ਫਿਰ ਇਸ ਮਾਮਲੇ ਦੇ ਵਿੱਚ ਉਮਰ ਕੈਦ ਛੇ ਨੂੰ ਕਿਵੇਂ ਹੁੰਦੀ ਹੈ? ਕੈਮਰਾ ਪਰਸਨ ਰਵਿੰਦਰ ਦੇ ਨਾਲ ਆਸ਼ੂ ਅਨੇਜਾ, Living India News, Mohali.